ਕਿੰਨੀਆਂ ਕਿੰਨੀਆਂ ਗ੍ਰਾਂਟਾਂ ਮਾਨ ਸਰਕਾਰ ਧੂਰੀ ਨੂੰ ਵੀ ਦੇ ਰਹੀ ਹੈ, ਪੰਜਾਬ ਦੇ ਹੋਰ ਹਲਕਿਆਂ 'ਚ ਵੀ ਮਿਲ ਰਹੀਆਂ ਨੇ ਐਜੂਕੇਸ਼ਨ ਲਈ ਤਾਂ ਖਾਸ ਕਰਕੇ। ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪਣਾ ਵੀ ਫਰਜ਼ ਹੈ ਕਿ ਆਪਾਂ ਵੱਧ ਤੋਂ ਵੱਧ ਇਨਸਾਨੀਅਤ ਦੇ ਨਾਤੇ ਲੋਕਾਂ ਦੀ ਸੇਵਾ ਕਰੀਏ। ਕੋਈ ਵੀ ਬੱਚਾ ਇਹ ਸੋਚ ਕੇ ਘਰੇ ਨਾ ਬੈਠ ਜੇ ਕਿ ਫੀਸ ਭਰਨੀ ਪਊਗੀ ਜਾਂ ਮਾਂ ਪਿਓ ਔਖੇ ਹੋਣਗੇ ਜਾਂ ਛੱਡ ਕੇ ਕੋਈ ਕੰਮ ਕਰ ਲੈਣਾ, ਹੋਰ ਕੋਈ ਦਿਹਾੜੀ ਦੱਪਾ ਕਰ ਲਈਏ, ਕਿਉਂਕਿ ਅਕਸਰ ਮਾਪਿਆਂ ਨੂੰ ਜਦੋਂ ਥੋੜਾ ਜਿਹਾ ਪਰਿਵਾਰਾਂ 'ਚ ਗਰੀਬੀ ਜਿਹਨਾਂ 'ਚ ਹੁੰਦੀ ਹੈ, ਉਹ ਇਹੀ ਸੋਚਦੇ ਨੇ ਕਿ ਛੱਡ ਪੜ੍ਹਾਈ ਨੂੰ, ਕੋਈ ਹੋਰ ਕੰਮ ਕਾਰ ਕਰ ਲੈ, ਪੜ੍ਹਾਈਆਂ 'ਚ ਤਾਂ ਫੀਸਾਂ ਭਰਨੀਆਂ ਪੈਣਗੀਆਂ, ਕੌਣ ਫੀਸਾਂ ਭਰੂਗਾ? ਕਿਉਂਕਿ ਇੱਕ ਵਿੱਦਿਆ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਬੇ ਬੇਰੁਜ਼ਗਾਰੀ ਨੂੰ, ਜਿਹੜੀ ਗਰੀਬੀ ਨੂੰ ਚੱਕ ਸਕਦੀ ਹੈ। ਹੋਰ ਕੋਈ ਹੀਲਾ ਹੈ ਨਹੀਂਗਾ। ਜੇ ਬੱਚੇ ਨੂੰ ਆਪਾਂ ਛੋਟੇ ਹੁੰਦੇ ਨੂੰ ਕੰਮ ਤੇ ਲਾ ਦਾਂਗੇ, ਉਹ ਸਾਰੀ ਉਮਰ ਦਿਹਾੜੀ ਦੱਪਾ ਹੀ ਕਰਦਾ ਰਹਿ ਜਾਂਦਾ ਹੈ। ਕੋਈ ਵਧੀਆ ਅਹੁਦੇ ਤੇ ਸ਼ਾਇਦ ਉਹਦੇ ਚ ਕੈਲੀਬਰ ਹੋਵੇ, ਪਰ ਗਰੀਬੀ ਕਈ ਵਾਰ ਉਹ ਕੈਲੀਬਰ ਵੀ ਦੱਬ ਲੈਂਦੀ ਹੈ। ਕਿਸਾਨ ਵੀ ਆਪਣੇ ਭਰਾ ਨੇ। ਆਪਾਂ ਜੇ ਦੇਖੀਏ, ਆਪਾਂ ਨੂੰ ਅੰਨਦਾਤਾ ਉਹੀ ਹੈ, ਸਾਡੇ ਢਿੱਡ ਭਰਨ ਵਾਲਾ ਉਹੀ ਹੈ। ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿਹਨੇ ਸੋਚਣਾ? ਮਾਨ ਸਰਕਾਰ ਦੀ ਇਹੀ ਸੋਚ ਹੈ ਕਿ ਕਿਸਾਨਾਂ ਲਈ ਵੱਧ ਤੋਂ ਵੱਧ ਕਰਿਆ ਜਾਵੇ। ਜੇ ਆਪਾਂ ਗੱਲ ਕਰ ਲਈਏ ਵੀ ਨਹਿਰੀ ਪਾਣੀ ਸੀਗਾ, ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਨਹਿਰੀ ਪਾਣੀ ਵੀ ਪਿੰਡਾਂ 'ਚ ਮੁਹੱਈਆ ਹੋ ਸਕਦਾ ਹੈ, ਨਹਿਰੀ ਪਾਣੀ ਵੀ ਆਪਣੇ ਪਿੰਡਾਂ ਤੱਕ ਪਹੁੰਚ ਸਕਦਾ ਹੈ। ਉਹ ਵੀ ਪਾਣੀ ਪਹੁੰਚ ਰਿਹਾ ਅੱਜ। ਜਿਹੜੀ ਬਿਜਲੀ ਸੀਗੀ, ਕਦੇ ਹਨੇਰੇ ਆਉਂਦੀ ਸੀ, ਕਦੇ ਸਵੇਰੇ ਆਉਂਦੀ ਸੀ, ਕਦੇ ਕੱਟ ਲੱਗਦੇ ਸੀ ਲੰਬੇ ਲੰਬੇ। ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਨ ਸਰਕਾਰ ਨੇ ਆਮੋ ਆਮ ਦੇ ਦਿੱਤੀ ਹੈ ਤੇ ਦਿਨ 'ਚ ਦਿੱਤੀ ਹੈ ਕਿ ਸ਼ਾਮ ਨੂੰ ਆਪਾਂ ਸਾਰੇ ਆਪਣੇ ਪਰਿਵਾਰਾਂ 'ਚ ਜਾ ਕੇ ਬੈਠਦੇ ਹਾਂ ਤੇ ਕਿਸਾਨ ਭਰਾ ਵੀ ਸਾਡੇ ਆਪਦੇ ਪਰਿਵਾਰਾਂ 'ਚ ਜਾ ਕੇ, ਆਪਦੇ ਬੱਚਿਆਂ 'ਚ ਜਾ ਕੇ ਬੈਠਣ। ਜਿਹੜੀਆਂ ਮਿਹਨਤਾਂ ਕੀਤੀਆਂ ਸੀਗੀਆਂ, ਉਹ ਵੀ ਸਾਡੇ ਯਾਦ ਨਹੀਂ ਹੈਗੀਆਂ। ਸਾਡਾ ਦਿਲ ਕਰਦਾ ਹੈ ਕਿ ਹੋਰ ਮਿਹਨਤ ਕਰੀਏ, ਜਿੰਨਾ ਕੰਮ ਹੋ ਸਕਦਾ ਹੈ। ਅਜੇ ਸਮਾਂ ਬਹੁਤ ਹੈ ਸਰਕਾਰ ਕੋਲ, ਆਪਾਂ ਵੱਧ ਤੋਂ ਵੱਧ ਗ੍ਰਾਂਟਾਂ ਮਾਨ ਸਰਕਾਰ ਤੋਂ ਲੈ ਕੇ ਧੂਰੀ ਦਾ ਵਿਕਾਸ ਕਰਾਈਏ। ਜਿਹੜੇ ਕਾਰਜ ਰੁਕੇ ਸੀਗੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਸੀ, ਉਹ ਵੀ ਕਾਰਜ ਸ਼ੁਰੂ ਹੋਣਗੇ। ਜਿਹੜੇ ਵੀ ਕੰਮ ਹੈ ਆਪਣੇ ਹੋਰ ਵੀ ਹੋਣਗੇ, ਮੰਗਾਂ ਤੁਹਾਡੀਆਂ ਵੀ ਹੋਣਗੀਆਂ, ਉਹ ਵੀ ਸਾਨੂੰ ਜ਼ਰੂਰ ਤੁਸੀਂ ਜਾਣੂ ਕਰਾਇਓ, ਕਿਉਂਕਿ ਆਪਣੇ ਕੋਲ ਸਮਾਂ ਹੈਗਾ ਤੇ ਆਪਾਂ ਜਲਦ ਤੋਂ ਜਲਦ ਉਹ ਕੰਮਾਂ ਬਾਰੇ ਧਿਆਨ ਦੇ ਕੇ ਉਹਨਾਂ ਨੂੰ ਸ਼ੁਰੂ ਕਰਵਾ ਸਕੀਏ। ਜੋ ਅੱਜ ਤੁਸੀਂ ਕੰਮ ਕੀਤਾ, ਜੋ ਏ ਆਰ ਸ਼ਰਮਾ ਜੀ ਨੇ ਅੱਜ ਡੋਨੇਸ਼ਨ ਦਿੱਤੀ ਹੈ, ਉਹਦੇ ਨਾਲ ਮਨ ਇੰਨਾ ਖੁਸ਼ ਹੁੰਦਾ ਹੈ ਕਿ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਇਨਸਾਨੀਅਤ ਦਾ ਅਜੇ ਫਿਕਰ ਹੈਗਾ, ਉਹ ਆਪਣੇ ਹੈਗੇ ਨੇ ਅਜੇ, ਜਿਨ੍ਹਾਂ ਦੇ ਜਿਨ੍ਹਾਂ ਦਾ ਇਹ ਸੋਚਦੇ ਨੇ ਕਿ ਚੰਗੇ ਮਾੜੇ, ਗਰੀਬ ਅਮੀਰ 'ਚ ਫਰਕ ਨਾ ਕਰੀਏ, ਸਭ ਨੂੰ ਇੱਕ ਸਮਾਨ ਸਿੱਖਿਆ, ਇੱਕ ਸਮਾਨ ਐਜੂਕੇਸ਼ਨ ਤੇ ਹੈਲਥ ਫੈਸਿਲਿਟੀ ਹੈ ਜਿਹੜੀ ਉਹ ਮਿਲਣੀ ਚਾਹੀਦੀ ਹੈ। ਜੇ ਸ਼ਹਿਰ 'ਚ ਆਪਣੇ ਇਹੋ ਜਿਹੇ ਦੋ ਚਾਰ ਲੋਕ ਵੀ ਹੋਣ, ਮੈਨੂੰ ਲੱਗਦਾ ਉਹ ਸ਼ਹਿਰ ਨੂੰ ਤਰੱਕੀ ਕਰਨ ਤੋਂ ਕੋਈ ਰੋਕ ਨਹੀਂ ਸਕਦਾ।
ਸੋ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਕੋਲ ਇਹੋ ਜਿਹੇ ਮੈਂਬਰਸ ਬੈਠੇ ਨੇ ਜੋ ਧੂਰੀ ਦੇ ਲਈ ਫਿਕਰਮੰਦ ਨੇ, ਇੱਥੋਂ ਦੇ ਬੱਚਿਆਂ ਲਈ ਫਿਕਰਮੰਦ ਨੇ। ਸੋ ਜੇ ਗੱਲ ਕਰੀਏ ਇਹਨਾਂ ਦੀ ਡੋਨੇਸ਼ਨ ਦੀ, ਤੇ ਮੈਨੂੰ ਲੱਗਦਾ ਹੈ ਇੰਨਾ ਜਿਗਰਾ ਕੱਢਣਾ ਬਹੁਤ ਔਖਾ ਹੁੰਦਾ ਹੈ। ਹਰੇਕ ਇਨਸਾਨ ਹੱਥ ਘੁੱਟ ਲੈਂਦਾ ਹੈ ਕਿ ਜਿੱਥੋਂ ਪੈਸੇ ਬਚਦੇ ਨੇ ਬਚਾ ਲਏ ਜਾਣ। ਪਰ ਮੈਂ ਜਦ ਦੀ ਵੀ ਏ ਆਰ ਸ਼ਰਮਾ ਜੀ ਨੂੰ ਮਿਲੀ ਆ, ਇਹਨਾਂ ਨੇ ਕਦੇ ਡੋਨੇਸ਼ਨ ਦੇਣ ਲੱਗਿਆ ਸੋਚਿਆ ਨਹੀਂ, ਕਦੇ ਮੱਥੇ ਵੱਟ ਨਹੀਂ ਪਾਇਆ। ਜਿੰਨਾ ਵੀ ਕਹਿ ਦਈਏ, ਕੋਈ ਅਸੀਂ ਵੀ ਕਿਸੇ ਬੱਚੇ ਦੀ ਸਿਫਾਰਿਸ਼ ਕਰ ਦਿੰਦੇ ਆ, ਕੋਈ ਹੋਰ ਸੋਸ਼ਲ ਕੰਮਾਂ ਦੀ ਜੇ ਅਸੀਂ ਇਹਨਾਂ ਦੀ ਕਦੇ ਡਿਊਟੀ ਲਾ ਵੀ ਦਿੰਦੇ ਆ, ਤੇ ਸ਼ਰਮਾ ਜੀ ਹਮੇਸ਼ਾ ਹੱਸ ਕੇ ਉਹਨੂੰ ਪੂਰੀ ਕਰਦੇ ਨੇ। ਸੋ ਇਨਸਾਨੀਅਤ ਤਾਂ ਇਹਨਾਂ 'ਚ ਕੁੱਟ-ਕੁੱਟ ਕੇ ਮੈਨੂੰ ਲੱਗਦਾ ਹੈ ਪਤਾ ਨਹੀਂ ਪੇਰੈਂਟਸ ਵੱਲੋਂ ਭਰੀ ਗਈ ਹੈ ਜਾਂ ਕਿਵੇਂ ਹੈ, ਇਹ ਪਰਮਾਤਮਾ ਜਾਣਦਾ ਹੈ। ਪਰ ਜੋ ਏ ਆਰ ਸ਼ਰਮਾ ਜੀ ਨੇ ਕਿਹਾ ਕਿ ਇੱਕ ਮਾਂ-ਬਾਪ ਹੀ ਇੱਕ ਬੱਚੇ ਨੂੰ ਸਿਖਾਉਂਦੇ ਨੇ, ਜੋ ਅਸੀਂ ਘਰ 'ਚ ਵਤੀਰਾ ਕਰਦੇ ਹਾਂ ਸਾਡੇ ਬੱਚੇ ਵੀ ਉਹੀ ਕੁਝ ਸਿੱਖਦੇ ਨੇ। ਸੋ ਆਪਾਂ ਨੂੰ ਘਰ 'ਚ ਵੀ ਵਧੀਆ ਤੋਂ ਵਧੀਆ ਵਤੀਰਾ ਰੱਖਣਾ ਚਾਹੀਦਾ ਹੈ। ਜੋ ਮਾਂ-ਪਿਓ ਨੂੰ ਬੱਚਾ ਦੇਖਦਾ ਹੈ ਕਿ ਮੇਰਾ ਪਿਓ ਕੀ ਕਰ ਰਿਹਾ ਹੈ, ਮੇਰੀ ਮਾਂ ਕੀ ਕਰ ਰਹੀ ਹੈ, ਬੱਚਾ ਉਹੀ ਕੰਮ ਜੀ। ਮੈਨੂੰ ਲੱਗਦਾ ਏ ਆਰ ਸ਼ਰਮਾ ਜੀ ਦੇ ਵੀ ਮਾਤਾ ਪਿਤਾ ਜੀ ਨੇ ਇੰਨੀ ਵਧੀਆ ਸਿੱਖਿਆ ਇਹਨਾਂ 'ਚ ਕੁੱਟ-ਕੁੱਟ ਕੇ ਭਰੀ ਹੋਈ ਹੈ, ਜੋ ਅੱਜ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਜੇ ਆਪਾਂ ਗੱਲ ਕਰ ਲਈਏ ਇਹਨਾਂ ਦੀ ਡੋਨੇਸ਼ਨ ਦੀ, ਤੇ ਸਭ ਤੋਂ ਜ਼ਿਆਦਾ ਡੋਨੇਸ਼ਨ ਇਹਨਾਂ ਨੇ ਮੈਨੂੰ ਲੱਗਦਾ ਹੈ ਐਜੂਕੇਸ਼ਨ ਨੂੰ ਦਿੱਤੀ ਹੈ। ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਇਹ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਜਿਨ੍ਹਾਂ ਨੂੰ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੀ ਕੁਛ ਮਿਨੀਮਮ ਅਮਾਉਂਟ ਜਿਹੜੀ ਫੀਸ ਲੱਗਦੀ ਹੈ, ਉਹ ਵੀ ਇਹਨਾਂ ਨੇ ਆਪਣੇ ਜ਼ਿੰਮੇ ਪਾਈ ਹੈ ਕਿ ਉਹ ਵੀ ਫੀਸ ਭਰਨ ਦੀ ਧੂਰੀ ਦੇ ਬੱਚਿਆਂ ਨੂੰ ਕੋਈ ਲੋੜ ਹੈ ਨਹੀਂ ਗੀ। ਧੂਰੀ ਦਾ ਹਰ ਬੱਚਾ ਐਜੂਕੇਟਿਡ ਹੋਣਾ ਚਾਹੀਦਾ ਹੈ। ਕੋਈ ਵੀ ਬੱਚਾ ਇਹ ਸੋਚ ਕੇ ਘਰੇ ਨਾ ਬੈਠ ਜੇ ਕਿ ਫੀਸ ਭਰਨੀ ਪਊਗੀ ਜਾਂ ਮਾਂ ਪਿਓ ਔਖੇ ਹੋਣਗੇ ਜਾਂ ਛੱਡ ਕੇ ਕੋਈ ਕੰਮ ਕਰ ਲੈਣਾ, ਹੋਰ ਕੋਈ ਦਿਹਾੜੀ ਦੱਪਾ ਕਰ ਲਈਏ, ਕਿਉਂਕਿ ਅਕਸਰ ਮਾਂ ਪਿਓ ਨੂੰ ਜਦੋਂ ਥੋੜ੍ਹਾ ਜਿਹਾ ਪਰਿਵਾਰਾਂ 'ਚ ਗਰੀਬੀ ਜਿਹਨਾਂ 'ਚ ਹੁੰਦੀ ਹੈ, ਉਹ ਇਹੀ ਸੋਚਦੇ ਨੇ ਕਿ ਛੱਡ ਪੜ੍ਹਾਈ ਨੂੰ, ਕੋਈ ਹੋਰ ਕੰਮ ਕਾਰ ਕਰ ਲੈ, ਪੜ੍ਹਾਈਆਂ 'ਚ ਤਾਂ ਫੀਸਾਂ ਭਰਨੀਆਂ ਪੈਣਗੀਆਂ, ਕੌਣ ਫੀਸਾਂ ਭਰੂਗਾ। ਸੋ ਇਹੋ ਜਿਹੇ ਇਨਸਾਨ ਹੈਗੇ ਨੇ ਜਿਹੜੇ ਬੱਚਿਆਂ ਦੇ ਬਾਰੇ ਸੋਚ ਰਹੇ ਨੇ, ਕਿਉਂਕਿ ਇੱਕ ਵਿੱਦਿਆ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਬੇ ਬੇਰੁਜ਼ਗਾਰੀ ਨੂੰ, ਜਿਹੜੀ ਗਰੀਬੀ ਨੂੰ ਚੱਕ ਸਕਦੀ ਹੈ। ਹੋਰ ਕੋਈ ਹੀਲਾ ਹੈ ਨਹੀਂਗਾ। ਜੇ ਬੱਚੇ ਨੂੰ ਆਪਾਂ ਛੋਟੇ ਹੁੰਦੇ ਨੂੰ ਕੰਮ ਤੇ ਲਾ ਦਾਂਗੇ, ਉਹ ਸਾਰੀ ਉਮਰ ਦਿਹਾੜੀ ਦੱਪਾ ਹੀ ਕਰਦਾ ਰਹਿ ਜਾਂਦਾ ਹੈ। ਕੋਈ ਵਧੀਆ ਅਹੁਦੇ ਤੇ ਸ਼ਾਇਦ ਉਹਦੇ ਚ ਕੈਲੀਬਰ ਹੋਵੇ, ਪਰ ਗਰੀਬੀ ਕਈ ਵਾਰ ਉਹ ਕੈਲੀਬਰ ਵੀ ਦੱਬ ਲੈਂਦੀ ਹੈ। ਬਹੁਤ ਸਾਰੀਆਂ ਮੁਸੀਬਤਾਂ ਹੁੰਦੀਆਂ ਨੇ ਜਿਹੜੇ ਇੱਕ ਆਮ ਘਰਾਂ ਦੇ ਲੋਕ ਫੇਸ ਕਰਦੇ ਨੇ, ਪਰ ਮੈਨੂੰ ਲੱਗਦਾ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਜਿੰਨਾ ਹੋ ਸਕਦਾ ਇੱਕ ਸਮਾਜ ਨੂੰ ਆਪਾਂ ਦੇਣ ਵਾਪਸ ਦਈਏ। ਸਰਕਾਰਾਂ ਆਪਣਾ ਕੰਮ ਕਰਦੀਆਂ ਨੇ ਜਿੰਨਾ ਹੋ ਸਕਦਾ ਹੈ। ਸਰਕਾਰਾਂ ਦੇ ਗ੍ਰਾਂਟਾਂ ਦੇ ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨੀਆਂ ਕਿੰਨੀਆਂ ਗ੍ਰਾਂਟਾਂ ਮਾਨ ਸਰਕਾਰ ਧੂਰੀ ਨੂੰ ਵੀ ਦੇ ਰਹੀ ਹੈ, ਪੰਜਾਬ ਦੇ ਹੋਰ ਹਲਕਿਆਂ 'ਚ ਵੀ ਮਿਲ ਰਹੀਆਂ ਨੇ ਐਜੂਕੇਸ਼ਨ ਲਈ ਤਾਂ ਖਾਸ ਕਰਕੇ। ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪਣਾ ਵੀ ਫਰਜ਼ ਹੈ ਕਿ ਆਪਾਂ ਵੱਧ ਤੋਂ ਵੱਧ ਇਨਸਾਨੀਅਤ ਦੇ ਨਾਤੇ ਲੋਕਾਂ ਦੀ ਸੇਵਾ ਕਰੀਏ।
ਤੇ ਦੂਜੀ ਵੱਡੀ ਗ੍ਰਾਂਟ ਹੈ ਜੋ ਆਪਣੇ ਸਿਵਲ ਹਸਪੀਟਲ ਧੂਰੀ ਨੂੰ ਦਿੱਤੀ ਗਈ ਹੈ, ਜਿਹਦੇ ਨਾਲ ਵਧੀਆ ਤੋਂ ਵਧੀਆ ਇਕਵਿਪਮੈਂਟਸ, ਹੋਰ ਵੀ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਣੇ ਸਿਵਲ ਹਸਪੀਟਲ ਨੂੰ, ਉਹ ਵੀ ਮੁਹੱਈਆ ਕਰਾਈਆਂ ਜਾਣਗੀਆਂ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਤੇ ਤੀਜੀ ਵੱਡੀ ਗੱਲ ਹੈ, ਕੋਈ ਵੀ ਇਹ ਸੋਚ ਨਹੀਂ ਸੋਚਦਾ ਵੀ ਕਿਸਾਨਾਂ ਬਾਰੇ ਵੀ ਕਿੰਨੇ ਕੁ ਔਖੇ ਹੁੰਦੇ ਨੇ, ਕਿੰਨੇ ਕੁ ਔਖੀ ਧੁੱਪਾਂ ਸਹਿ ਕੇ, ਠੰਡਾ ਸਹਿ ਕੇ ਉਹ ਆਪਦੀ ਫਸਲ ਨੂੰ ਪਾਲਦੇ ਨੇ। ਪਰ ਕਈ ਵਾਰੀ ਏਦਾਂ ਹੁੰਦਾ ਕਿ ਮੰਦਭਾਗੀ ਘਟਨਾ ਹੋ ਜਾਂਦੀ ਹੈ ਵੀ ਅੱਗਾਂ ਲੱਗ ਜਾਂਦੀਆਂ ਨੇ ਜਾਂ ਕੁਝ ਹੋਰ ਹੋ ਜਾਂਦਾ ਹੈ, ਉਹਨਾਂ ਕੋਲ ਕੋਈ ਹੀਲਾ ਨਹੀਂ ਹੁੰਦਾ ਵੀ ਕਿਵੇਂ ਆਪਦੀ ਫਸਲ ਨੂੰ ਬਚਾਉਣ। ਸੋ ਉਹਨਾਂ ਲਈ ਵੀ ਅੱਜ ਇੱਕ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਮ ਕਰਾਇਆ ਗਿਆ ਕਿ ਕਿਤੇ ਵੀ ਅੱਗ ਲੱਗਦੀ ਹੈ ਤੇ ਫਾਇਰ ਬ੍ਰਿਗੇਡ ਮੁਹੱਈਆ ਕਰਾਈ ਗਈ ਹੈ ਤੇ ਉੱਥੇ ਜਾ ਕੇ ਜਲਦ ਤੋਂ ਜਲਦ ਅੱਗਾਂ ਬੁਝਾਈਆਂ ਜਾ ਸਕਣ। ਸੋ ਕਿਸਾਨਾਂ ਕਿਸਾਨ ਵੀ ਆਪਣੇ ਭਰਾ ਨੇ। ਆਪਾਂ ਜੇ ਦੇਖੀਏ, ਆਪਾਂ ਨੂੰ ਅੰਨਦਾਤਾ ਉਹੀ ਹੈ, ਸਾਡੇ ਢਿੱਡ ਭਰਨ ਵਾਲਾ ਉਹੀ ਹੈ। ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿਹਨੇ ਸੋਚਣਾ? ਮਾਨ ਸਰਕਾਰ ਦੀ ਇਹੀ ਸੋਚ ਹੈ ਕਿ ਕਿਸਾਨਾਂ ਲਈ ਵੱਧ ਤੋਂ ਵੱਧ ਕਰਿਆ ਜਾਵੇ। ਜੇ ਆਪਾਂ ਗੱਲ ਕਰ ਲਈਏ ਵੀ ਨਹਿਰੀ ਪਾਣੀ ਸੀਗਾ, ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਨਹਿਰੀ ਪਾਣੀ ਵੀ ਪਿੰਡਾਂ 'ਚ ਮੁਹੱਈਆ ਹੋ ਸਕਦਾ ਹੈ, ਨਹਿਰੀ ਪਾਣੀ ਵੀ ਆਪਣੇ ਪਿੰਡਾਂ ਤੱਕ ਪਹੁੰਚ ਸਕਦਾ ਹੈ। ਉਹ ਵੀ ਪਾਣੀ ਪਹੁੰਚ ਰਿਹਾ ਅੱਜ। ਜਿਹੜੀ ਬਿਜਲੀ ਸੀਗੀ, ਕਦੇ ਹਨੇਰੇ ਆਉਂਦੀ ਸੀ, ਕਦੇ ਸਵੇਰੇ ਆਉਂਦੀ ਸੀ, ਕਦੇ ਕੱਟ ਲੱਗਦੇ ਸੀ ਲੰਬੇ ਲੰਬੇ। ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਨ ਸਰਕਾਰ ਨੇ ਆਮੋ ਆਮ ਦੇ ਦਿੱਤੀ ਹੈ ਤੇ ਦਿਨ 'ਚ ਦਿੱਤੀ ਹੈ ਕਿ ਸ਼ਾਮ ਨੂੰ ਆਪਾਂ ਸਾਰੇ ਆਪਣੇ ਪਰਿਵਾਰਾਂ 'ਚ ਜਾ ਕੇ ਬੈਠਦੇ ਹਾਂ ਤੇ ਕਿਸਾਨ ਭਰਾ ਵੀ ਸਾਡੇ ਆਪਦੇ ਪਰਿਵਾਰਾਂ 'ਚ ਜਾ ਕੇ, ਆਪਦੇ ਬੱਚਿਆਂ 'ਚ ਜਾ ਕੇ ਬੈਠਣ। ਸੋ ਸਰਕਾਰਾਂ ਵੀ ਆਪਦਾ ਕੰਮ ਕਰ ਰਹੀਆਂ ਨੇ। ਸਾਨੂੰ ਚਾਹੀਦਾ ਹੈ ਕਿ ਐਜ਼ ਹਿਊਮਨ ਬੀਇੰਗਸ ਅਸੀਂ ਵੀ ਹਿਊਮੈਨਿਟੀ ਲਈ ਜਿੰਨਾ ਹੋ ਸਕਦਾ ਆਪਾਂ ਵੀ ਕੰਮ ਕਰੀਏ, ਜਿੰਨੀ ਆਪਾਂ ਤਿਲ ਫੁੱਲ ਭੇਟਾ ਕਰ ਸਕਦੇ ਹਾਂ ਸਮਾਜ ਨੂੰ ਆਪਾਂ ਵੀ ਵਾਪਸ ਦਈਏ। ਸੋ ਬਹੁਤ ਧੰਨਵਾਦ ਕਰਦੀ ਹਾਂ ਏ ਆਰ ਸ਼ਰਮਾ ਜੀ ਦਾ ਵੀ, ਰੋਟਰੀ ਕਲੱਬ ਧੂਰੀ ਦਾ ਵੀ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਅੱਜ ਉਲੀਕਿਆ। ਤੇ ਮੈਂ ਆਸ ਕਰਦੀ ਹਾਂ ਕਿ ਡੋਨਰਸ ਵੱਧਦੇ ਜਾਣਗੇ ਤੇ ਆਪਣੇ ਧੂਰੀ ਦਾ ਵਿਕਾਸ ਵੀ ਵੱਧਦਾ ਜਾਊਗਾ, ਕਿਉਂਕਿ ਤੁਹਾਡੇ ਤੁਹਾਡੇ ਲਈ ਤਾਂ ਬਹੁਤ ਥੋੜੀ ਅਮਾਉਂਟ ਹੈ, ਸ਼ਾਇਦ ਉਹ ਕਿਸੇ ਲਈ ਬਹੁਤ ਵੱਡੀ ਹੋਵੇ। ਸੋ ਤੁਸੀਂ ਆਪਦੀ ਜਿੰਨਾ ਵੀ ਅਮਾਉਂਟ ਡੋਨੇਟ ਕਰ ਸਕਦੇ ਹੋ, ਤੁਸੀਂ ਵੱਧ ਤੋਂ ਵੱਧ ਕਰਿਓ ਤੇ ਆਪਾਂ ਧੂਰੀ ਦਾ ਜਿੰਨਾ ਵੀ ਵਿਕਾਸ ਹੋ ਸਕਦਾ ਹੈ ਉਹਦੇ ਚ ਆਪਾਂ ਆਪਣਾ ਹਿੱਸਾ ਪਾਈਏ। ਬਾਕੀ ਇੱਕ ਮੱਖਣ ਜੀ ਨੇ ਗੱਲ ਕਰੀ ਕਿ ਪਲਾਂਟੇਸ਼ਨ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈ। ਸੋ ਮੇਰੀ ਇਹ ਵੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਮੇਰੇ ਤੋਂ ਵੱਡੇ ਹੋ ਤੁਸੀਂ ਸਾਰੇ, ਕਿ ਆਪਾਂ ਪਲਾਂਟੇਸ਼ਨ ਬਾਰੇ ਵੀ ਕੋਈ ਨਾ ਕੋਈ ਮੁਹਿੰਮ ਜ਼ਰੂਰ ਚਲਾਈਏ, ਕਿਉਂਕਿ ਜਿੰਨੀ ਗਰਮੀ ਆਪਣੇ ਪੰਜਾਬ 'ਚ ਵੱਧ ਰਹੀ ਹੈ, ਆਪਾਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਆਪਣੇ ਬੱਚਿਆਂ ਨੂੰ ਵੀ ਸਿਖਾਈਏ ਕਿ ਰੁੱਖਾਂ ਦੀ ਕਿੰਨੀ ਛਾਂ ਹੈ ਤੇ ਕਿੰਨਾ ਆਪਾਂ ਨੂੰ ਇਹਦੇ ਗੁਣ ਮਿਲਦੇ ਨੇ, ਕਿੰਨੀ ਆਕਸੀਜਨ ਮਿਲਦੀ ਹੈ। ਜਿਹੜੀ ਗਰਮੀ ਵੱਧ ਰਹੀ ਹੈ, ਉਹਦੇ ਤੋਂ ਆਪਾਂ ਨੂੰ ਇਹਨਾਂ ਚੀਜ਼ਾਂ ਕਰਕੇ ਛੁਟਕਾਰਾ ਮਿਲਣਾ ਹੈ। ਕਿਸੇ ਏਸੀਆਂ ਦੀ ਛਾਂ ਨੇ ਆਪਾਂ ਨੂੰ ਗਰਮੀ ਤੋਂ ਛੁਟਕਾਰਾ ਨਹੀਂ ਦੇਣਾ। ਇਹ ਤਾਂ ਟੈਂਪਰੇਰੀ ਚੀਜ਼ਾਂ ਨੇ। ਜੇ ਆਪਾਂ ਨੂੰ ਪਰਮਾਨੈਂਟ ਸੋਲੂਸ਼ਨ ਚਾਹੀਦਾ ਹੈ ਤਾਂ ਇੱਕ ਹੀ ਸੋਲੂਸ਼ਨ ਹੈ ਕਿ ਆਪਾਂ ਪਲਾਂਟੇਸ਼ਨ ਵੱਧ ਤੋਂ ਵੱਧ ਕਰੀਏ। ਸੋ ਉਹਦੇ ਲਈ ਵੀ ਮੈਂ, ਜੇ ਤੁਸੀਂ ਮੈਨੂੰ ਬੁਲਾਓਗੇ ਤਾਂ ਮੈਂ ਜ਼ਰੂਰ ਹਾਜ਼ਰ ਹੋਵਾਂਗੀ। ਤੇ ਅੱਜ ਮੈਂ ਸਾਰੇ ਧੂਰੀ ਨਿਵਾਸੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿੰਨੀ ਵੱਡੀ ਲੀਡ ਨਾਲ ਤੁਸੀਂ ਇੱਥੋਂ ਮਾਨ ਸਾਹਿਬ ਨੂੰ ਜਿਤਾ ਕੇ ਭੇਜਿਆ, ਤੁਸੀਂ ਸਾਡੇ ਹੌਸਲੇ ਹੋਰ ਬੁਲੰਦ ਕੀਤੇ ਨੇ। ਧੂਰੀ ਨੇ ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ ਸਾਡੀ, ਤੇ ਇਸ ਵਾਰ ਵੀ ਧੂਰੀ ਵਾਲਿਆਂ ਨੇ ਸਾਬਤ ਕਰਤਾ ਵੀ ਧੂਰੀ ਵਾਲੇ ਮਾਨ ਸਾਹਿਬ ਦੇ ਨਾਲ ਨੇ ਤੇ ਹਮੇਸ਼ਾ ਰਹਿਣਗੇ। ਜਦੋਂ ਮਿਹਨਤ ਇਨਸਾਨ ਕਰਦਾ ਹੈ, ਮਿਹਨਤ ਦਾ ਮੁੱਲ ਮਿਲ ਜੇ ਤਾਂ ਮਿਹਨਤ ਵੀ ਚੇਤੇ ਨਹੀਂ ਰਹਿੰਦੀ। ਸੋ ਜਿਹੜੀਆਂ ਮਿਹਨਤਾਂ ਕੀਤੀਆਂ ਸੀਗੀਆਂ, ਉਹ ਵੀ ਸਾਡੇ ਯਾਦ ਨਹੀਂ ਹੈਗੀਆਂ। ਸਾਡਾ ਦਿਲ ਕਰਦਾ ਹੈ ਕਿ ਹੋਰ ਮਿਹਨਤ ਕਰੀਏ, ਜਿੰਨਾ ਕੰਮ ਹੋ ਸਕਦਾ ਹੈ। ਅਜੇ ਸਮਾਂ ਬਹੁਤ ਹੈ ਸਰਕਾਰ ਕੋਲ, ਆਪਾਂ ਵੱਧ ਤੋਂ ਵੱਧ ਗ੍ਰਾਂਟਾਂ ਮਾਨ ਸਰਕਾਰ ਤੋਂ ਲੈ ਕੇ ਧੂਰੀ ਦਾ ਵਿਕਾਸ ਕਰਾਈਏ। ਜਿਹੜੇ ਕਾਰਜ ਰੁਕੇ ਸੀਗੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਸੀ, ਉਹ ਵੀ ਕਾਰਜ ਸ਼ੁਰੂ ਹੋਣਗੇ। ਜਿਹੜੇ ਵੀ ਕੰਮ ਹੈ ਆਪਣੇ ਹੋਰ ਵੀ ਹੋਣਗੇ, ਮੰਗਾਂ ਤੁਹਾਡੀਆਂ ਵੀ ਹੋਣਗੀਆਂ, ਉਹ ਵੀ ਸਾਨੂੰ ਜ਼ਰੂਰ ਤੁਸੀਂ ਜਾਣੂ ਕਰਾਇਓ, ਕਿਉਂਕਿ ਆਪਣੇ ਕੋਲ ਸਮਾਂ ਹੈਗਾ ਤੇ ਆਪਾਂ ਜਲਦ ਤੋਂ ਜਲਦ ਉਹ ਕੰਮਾਂ ਬਾਰੇ ਧਿਆਨ ਦੇ ਕੇ ਉਹਨਾਂ ਨੂੰ ਸ਼ੁਰੂ ਕਰਵਾ ਸਕੀਏ।